ਚਟਨੀ ਵਾਲਾ ਸਵਾਦ ਲੱਗਦਾ। ਹਾਂਜੀ, ਆਹ ਦੇਖੋ ਸਾਡੀ ਕੁੜੀ ਧੁੱਪੇ ਬੈਠੀ ਆ। ਅਸੀਂ ਖਾਣ ਲੱਗੇ ਬੇਲਪੂਰੀ, ਫਰੂਟ ਚਾਟ। ਹਰੀ ਮਿਰਚ ਪਾਉਂਦੇ ਵਿੱਚ। ਆਓ ਕਰਵਾ ਲਓ ਦੋ ਗਲਾਸ। ਇੱਥੇ ਪੀ ਲੈਂਦੇ ਆਪਾਂ, ਨਾਲ ਉਹ ਬਣਾ ਲੈਂਦੇ। ਪੀ ਲਾ। ਬੇਲਪੂਰੀ ਖਾਣੀ? ਹਾਂ, ਕੀ ਖਾਣਾ ਹੈ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਤੁਸੀਂ? ਠੀਕ ਠਾਕ ਹੋ? ਠੀਕ ਠਾਕ ਹੀ ਚਾਹੀਦੇ ਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ welcome to back my Dhaliwal family video ਵਿੱਚ। ਕਿਵੇਂ ਹੋ ਤੁਸੀਂ? ਤੇ ਆਪਾਂ ਖਾਂਦੇ ਪਏ ਹਾਂ ਜੀ ਬੇਲਪੂਰੀ। ਬੇਲਪੂਰੀ ਬਣਵਾਉਂਦੇ ਪਏ ਸੀਗੇ ਤੇ ਜਿਹੜਾ ਵੀਰਾ ਸੀਗਾ ਉਹ ਪੁੱਛ ਪੁੱਛ ਕੇ ਚੀਜ਼ਾਂ ਪਾਉਂਦਾ ਪਿਆ ਸੀਗਾ ਤੇ ਲੈਮਨ ਵਾਲੀ ਤੇ ਹੋਰ ਸੀਗਾ ਹਰੀ ਮਿਰਚ ਐਂਡ ਵਿੱਚ ਪਾਈ ਸੀ ਉਹਨੇ ਥੋੜ੍ਹੇ ਜਿਹੇ ਚਿੱਲੀ ਫਲੈਕਸ ਪਾਏ ਸੀਗੇ। ਤੇ ਕਹਿੰਦਾ ਸੀ ਕਿ ਕਿਹੜੇ ਕਿਹੜੇ ਮਸਾਲੇ ਪਾਉਣੇ ਆ, ਮੈਨੂੰ ਸਾਰੇ ਦੱਸ ਦਿਓ। ਤੇ ਮੈਂ ਕਿਹਾ ਵੀ ਟੋਟਲੀ ਸਾਰੇ ਹੀ ਮਸਾਲੇ ਪਾ ਦਿਓ ਜਿੰਨੇ ਵੀ ਲੂਣਦਾਨੀ ਦੇ ਵਿੱਚ ਹੈਗੇ ਨੇ। ਤੇ ਕਹਿੰਦੇ ਠੀਕ ਆ। ਤੇ ਇਹ ਵੀਰਾ ਇੱਥੇ ਹੀ ਹਮੇਸ਼ਾ ਖੜ੍ਹਦਾ ਹੁੰਦਾ ਆ। ਤੇ ਇਹ ਵੀਰਾ ਪਤਾ ਕੀ ਕਹਿੰਦਾ? ਕਹਿੰਦਾ ਪਹਿਲਾਂ ਨਾ ਆਪਾਂ ਕਿਹਾ ਕਿ ਆਪਾਂ ਘਰ ਵਾਸਤੇ ਪੈਕ ਕਰਵਾਉਣੀ ਹੈ। ਕਹਿੰਦਾ ਤੁਸੀਂ ਐਂ ਕਰੋ, ਮੈਂ ਤੁਹਾਨੂੰ ਥੋੜ੍ਹੀ ਜਿਹੀ ਪਹਿਲਾਂ ਬਣਾ ਕੇ ਦੇ ਦਿੰਦਾ, ਤੁਸੀਂ ਟੇਸਟ ਕਰਕੇ ਦੇਖਿਓ ਤੇ ਫਿਰ ਕਹਿੰਦਾ ਫਿਰ ਮੈਂ ਤੁਹਾਨੂੰ ਬਣਾ ਕੇ ਦਊਂਗਾ। ਮੈਂ ਕਿਹਾ ਠੀਕ ਆ। ਫਿਰ ਇਹਨੇ ਥੋੜ੍ਹੀ ਜਿਹੀ ਆਪਾਂ ਨੂੰ ਟੇਸਟ ਕਰਵਾਈ, ਫਿਰ ਆਪਾਂ ਖਾ ਕੇ ਦੇਖੀ ਤੇ ਫਿਰ ਆਪਾਂ ਹੋਰ ਬਣਵਾ ਲਈ ਘਰ ਦੇ ਵਾਸਤੇ ਵੀ। ਅਜੂਨੀ ਇੱਥੇ ਪੀਂਦੀ ਪਈ ਹੈ ਜੂਸ ਤੇ ਅਜੂਨੀ ਕਹਿੰਦੀ ਮੈਂ ਜੂਸ ਪੀਣਾ ਹੈਗਾ ਆ। ਤੇ ਫਿਰ ਮੈਂ ਤੇ ਅਜੂਨੀ ਤੇ ਮੰਮੀ ਜੂਸ ਪੀਂਦੇ ਪਏ ਸੀਗੇ। ਤੇ ਅਜੂਨੀ ਦੀ ਜਿਹੜੀ ਹੈਗੀ ਸੀਗੀ, ਅਜੂਨੀ ਨੇ ਪੂਰਾ ਗਲਾਸ ਪੀਤਾ ਸੀਗਾ ਤੇ ਕਹਿੰਦੀ ਕਿ ਮੈਂ ਹੋਰ ਪੀਣਾ ਹੈਗਾ ਅਜੇ। ਤੇ ਫਿਰ
ਜੀ ਆਪਾਂ ਆ ਗਏ ਘਰੇ ਤੇ ਇੱਕ ਆਪਾਂ ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ ਤੇ ਇੱਕ ਚੀਜ਼ ਬਣਵਾ ਕੇ ਵੀ ਲੈ ਕੇ ਆਏ ਆ। ਤੇ ਅਜੂਨੀ ਲਈ ਆਪਾਂ ਨਿਊ ਚੱਪਲਸ ਲੈ ਕੇ ਆਏ ਆ। ਅਜੂਨੀ, ਚੱਪਲ ਦਿਖਾ। ਅਜੂਨੀ ਲਈ ਨਿਊ ਚੱਪਲ ਲੈ ਕੇ ਆਏ ਆ।
ਅਜੂਨੀ ਦੇ ਵੈਸੇ ਬਹੁਤ ਜੋੜੇ ਨੇ ਪਾਉਣ ਨੂੰ, ਬਟ ਫਿਰ ਵੀ ਸਾਡੀ ਅਜੂਨੀ ਪਾਉਂਦੀ ਨਹੀਂ ਹੈਗੀ। ਕੀ ਕਰੀਏ, ਡਿਮਾਂਡਾਂ ਡਿਮਾਂਡਾਂ ਬਹੁਤ ਜ਼ਿਆਦੀਆਂ ਡਿਮਾਂਡਾਂ ਨੇ। ਫਿਰ ਅਸੀਂ ਸਬਜ਼ੀ ਵਗੈਰਾ ਲੈ ਕੇ ਆਏ ਹੈਗੇ ਆ ਤੇ ਇੱਕ ਮੈਂ ਹੋਰ ਦੋ ਕੁ ਚੀਜ਼ਾਂ ਹੋਰ ਲੈ ਕੇ ਆਏ ਹੈਗੇ। ਅਸੀਂ ਬਾਜ਼ਾਰ ਗਏ ਸੀਗੇ ਤੇ ਬਾਜ਼ਾਰ ਤੋਂ ਫਿਰ ਅਸੀਂ ਲੈ ਕੇ ਆਏ।
ਮੇਰੇ ਪਾਸ ਵੀ ਹੈ।
ਇਹ ਤੇਰੇ ਪਾਸ ਕੀ ਹੈ? ਇਹ ਅਜੂਨੀ ਦੇ ਪਾਸ ਹੈ ਕੱਦੂ।
ਕੱਦੂ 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 ਕੱਦੂ।
ਆਪਾਂ ਨੂੰ ਲੱਗੀ ਆ ਬਹੁਤ ਜ਼ਿਆਦਾ ਭੁੱਖ। ਹਾਂਜੀ, ਹਾਂਜੀ, ਹਾਂ। ਆਪਾਂ ਨੂੰ ਲੱਗੀ ਬਹੁਤ ਜ਼ਿਆਦਾ ਭੁੱਖ। ਆਪਾਂ ਖਾਣ ਲੱਗੇ ਹੈਗੇ ਆਪਣੀ ਫੇਵਰੇਟ ਚੀਜ਼ ਨਾਲ ਰੋਟੀ, ਕਿਉਂਕਿ ਮਿਰਚ ਕਹਿੰਦੇ ਮਿਰਚ ਤਿੱਖੀ ਬਹੁਤ ਹੁੰਦੀ ਆ ਤੇ ਲੱਗਦੀ ਵੀ ਸਾਰਿਆਂ ਨੂੰ ਬਹੁਤ ਆ। ਇਹ ਬਿਨਾਂ ਵਜ੍ਹਾ ਤੇ ਹਰ ਇੱਕ ਨੂੰ ਲੱਗੀ ਜਾਂਦੀ ਹੁੰਦੀ ਆ। ਆ ਦੇਖ। ਨਾਨੀ ਕੀ ਕਹਿੰਦੀ ਆ?
ਨਾਨੀ ਕਹਿੰਦੀ ਉੱਠ ਵੀ ਆ, ਲੱਗ ਜਾ।
ਹਾਂ, ਫੇਰ?
ਤੇਰੀ ਥੱਪੜ ਮਾਰਦੀ ਆ।
ਹਾਂ, ਫੇਰ?
ਫਿਰ ਤੈਨੂੰ ਬਾਹਰ
ਤੇ ਬਾਹਰ ਕੀ ਹੈ? ਬਾਹਰ ਕੀ ਆ? ਬਾਹਰ ਕੀ ਦਿਨ ਚੜ੍ਹਿਆ ਹੋਇਆ ਵਾ? ਨਾਨੀ ਨੂੰ ਕਹਿ ਦਿਨ ਚੜ੍ਹਿਆ ਹੋਇਆ, ਨਾਨੀ ਤੁਸੀਂ ਸੁੱਤੇ ਪਏ ਆ। ਬੜਾ ਮੱਛਰ ਈ ਮੰਮੀ, ਰਾਤੀ ਬੜਾ ਮੱਛਰ ਈ ਆਵੇ, ਮੇਰੇ ਇੱਥੇ ਲੜਿਆ। ਮੱਛਰ ਬੜਾ ਲੜਦਾ ਈ ਭੈਣਾ। ਰਾਤੀ ਤੜਕੇ ਜਦੋਂ ਨੀਂਦ ਹੀ ਨਾ ਆਵੇ, ਪਤਾ ਨਹੀਂ ਉਧਰ ਤੁਸੀਂ ਬਾਹਰ ਖੋਲ ਦਿੱਤਾ, ਲੱਗਦਾ ਮੱਛਰ ਅੰਦਰ ਵੜ ਗਿਆ ਜਦੋਂ ਗੁਰਦੁਆਰਾ ਸਾਹਿਬ ਚੱਲੀਆਂ ਤੇ। ਆਸ਼ਾ ਸੁਖਮਨ ਨਹੀਂ ਗਈ ਅੱਜ? ਅੱਛਾ, ਅੱਛਾ। ਮੇਰੇ ਤਾਂ ਵੀ ਇੱਥੇ ਲੜਿਆ ਇੱਕ ਦਿਨ। ਫੇਰ ਮੈਂ ਦੂਜੇ ਪਾਸੇ ਮੂੰਹ ਕੀਤਾ, ਦੂਜੇ ਪਾਸੇ ਮੂੰਹ ਕਰਕੇ ਤੇ ਫੇਰ ਮੈਂ ਉਹ ਕੀਤਾ।
ਦੋ ਵਾਰ ਤੇਲ ਲਾਇਆ ਰਾਤ ਨੂੰ।
ਓਏ ਹੋਏ, ਨੀ ਭੈਣੇ। ਲੈ ਨੇਲ ਪਾਲਿਸ਼ ਲਾਈਏ, ਹੋਰ ਤਰ੍ਹਾਂ ਦੀ ਲੱਗਦੀ ਆਹ ਨੇਲ ਪਾਲਿਸ਼ ਜਿਹੜੀ ਹੋਰ ਤਰ੍ਹਾਂ ਲੱਗਦੀ। ਇੱਕ ਤਾਂ ਲੈਂਦੇ ਆ, ਰੱਖ ਲੈਂਦੇ ਆ। ਫੋਰ ਮਿਰਚਾਂ, then curd, <laughs> four ਪਿਆਜ਼ ਛੋਟੇ ਛੋਟੇ। ਡੱਬੇ ਦੇ ਵਿੱਚ ਪਾਣੀ। ਆਲੂ ਛਿੱਲਣੀ। ਪਾਣੀ ਭਰ ਗਿਆ, ਬਾਹਰ ਲੈ ਕੇ ਚੱਲੀਏ। ਆਪਾਂ ਕੱਟਣ ਲੱਗੇ ਹਾਂ ਸਬਜ਼ੀ। ਓਕੇ।
ਸਵਾਦ ਜਿਹੀ ਸਬਜ਼ੀ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ, ਠੀਕ ਆ। ਤੇ ਲਓ ਜੀ, ਮੰਮੀ ਦੇ ਦਾਜ ਦੀ ਪੱਖੀ, 25 ਸਾਲ ਪੁਰਾਣੀ ਪੱਖੀ ਆ ਮੰਮੀ ਦੀ। ਤੇ ਇਹ ਆਪਣੇ ਕੋਲੇ ਦੋ ਬਚੀਆਂ ਨੇ, ਤੇ ਇਹ ਕਿਉਂਕਿ ਇਹ ਭਾਰੀਆਂ ਹਨ ਕਾਫੀ ਜ਼ਿਆਦਾ, ਤੇ ਅਜੂਨੀ ਨੂੰ ਅੱਜ ਮਿਲ ਗਈ। ਤੇ ਕਿਉਂਕਿ ਆਪਾਂ ਅੱਜ ਪੇਟੀ ਫੋਲਦੇ ਸੀਗੇ ਤੇ ਪੇਟੀ ਦੇ ਵਿੱਚੋਂ ਸਮਾਨ ਜਿਹਾ ਥੋੜਾ ਜਿਹਾ ਆਪਾਂ ਕੱਢਦੇ ਪਏ ਸੀਗੇ, ਤੇ ਕਿੰਨੀਆਂ ਸੋਹਣੀਆਂ ਸੀਗੀਆਂ ਹਨਾ। ਤੇ ਮੰਮੀ ਦੇ ਦਹੇਜ ਦੀ ਪੱਖੀ, ਦਾਜ ਦੀ ਪੱਖੀ ਆ, ਬਹੁਤ ਸੋਹਣੀ ਆ। ਤੇ ਬਟ ਆ ਹੁਣੇ ਹੀ ਅਜੂਨੀ ਨੇ ਤੋੜੀ ਆ ਜੀ, ਹੁਣੇ ਹੁਣੇ ਹੀ, ਜਸਟ ਹੁਣੇ ਹੀ ਤੋੜੀ ਆ। ਅੱਧਾ ਟੁਕੜਾ ਇਹਦੇ ਥੱਲੇ ਪਿਆ ਆ। ਤੇ ਪੁਰਾਣਾ ਸਮਾਂ ਜਿਹੜਾ ਹੁੰਦਾ ਹੈ ਨਾ ਪੱਖੀਆਂ ਵਾਲਾ, ਕਿੰਨਾ ਵਧੀਆ ਸੀਗਾ।
ਮੰਮੀ,
ਚੀਕੂ, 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 ਚੀਕੂ। ਹਾਂ।
ਸਵੇਰੇ ਲਾ ਕੇ ਨਿੱਕੀ ਬਾਲਟੀ ਕਿੱਥੇ ਰੱਖਤੀ ਸੁਖਮਨ?
ਕਿਹੜੀ?
ਪਲਾਸਟਿਕ ਦੀ ਚਿੱਟੀ।
शुभ काम करने से पहले कुछ मीठा हो जाए।
ਹਾਂ, ਚਲ ਗਈ ਭੈਣ ਰਾਣੀ?
ਭੈਣਾ, ਉਹਨੇ ਤੇਰੇ ਨਾਲ ਜਾਣਾ ਸੀ।
ਮੈਨੂੰ ਤਾਂ ਕਿਸੇ ਨੇ ਨਾ ਕਿਹਾ ਵੀ ਜਾ, ਨੇ ਓਰੀਜਨਲ ਫੜਾਇਆ ਵਾ।
ਹਾਂ, ਉਹਨੇ ਵੇਖ ਕੇ ਵੇਖ ਕੇ।
ਆਹ, ਮੈਂ ਤਾਂ ਵੇਖਣ ਨੂੰ ਫੜਿਆ, ਮੈਂ ਨਹੀਂ ਤੇ ਉਦੋਂ ਕਹਿ ਦੇਣਾ ਸੀ।
ਵਾਪਸ ਕਰਤੇ ਤੇ ਉਹਨੇ ਉਹ ਕਿਤੇ ਵਿੱਚੇ ਹੀ।
ਫੇਰ ਵੀ ਚੰਗੀਆਂ ਰਹੀਆਂ, ਜਿਹੜਾ ਫੇਰ ਵੇਖ ਲਿਆ ਵਾ, ਨਹੀਂ ਤੇ।
ਨਾ ਵੇਖਦੀ ਤੇ ਭਾਵੇਂ 20,000 ਰੁਪਏ
ਆਹੋ ਤੇ। ਜਾਣਾ ਸੀ।
ਤੇ ਦੂਜਾ ਮੁੜ ਕੇ ਕਦੋਂ ਵੇਖਿਆ ਤੇ ਫੇਰ ਉਹ ਚਲ ਗਿਆ ਖਾਲੀ।
ਅੱਛਾ।
ਤੇ ਫੇਰ ਉਹਨੇ ਫੇਰ ਸਾਹਮਣੇ ਪਿੰਡ ਇਹਨਾਂ ਨੂੰ।
ਇੱਕ ਅੱਖਰ ਤੋਂ ਹੀ ਗੋਪੀ ਦਾ ਸਾਰੀ ਉਮਰ ਦਾ ਕਿੰਨਾ 1.5 ਸਾਲ ਸਾਨੂੰ ਖੱਜਲ ਖਰਾਬ ਹੋਣਾ ਪਿਆ ਸੀ। ਉਹ ਇਹਦੇ ਤੇ ਡਬਲ ਈ ਸੀ ਸਾਰੇ ਪ੍ਰੂਫਾਂ ਦੇ, ਤੇ ਪਹਿਲਾਂ ਜਿਹੜਾ ਇਹਦਾ ਪਾਸਪੋਰਟ ਉੱਤੇ ਆਈ ਸੀ, ਇੱਕ ਅੱਖਰ ਦੇ ਰੱਟੇ ਨੇ 1.5 ਸਾਲ ਸਾਨੂੰ ਘੁੰਮ।
ਸਰਪੰਚ ਨੇ ਵੇਖੇ ਨਾ। ਨਹੀਂ, ਹਾਂਜੀ, ਉਹ ਉੱਥੇ ਉਹ ਵੀ ਪੈਸੇ ਚਾਹੁੰਦੇ ਹੀ ਹੈ।
ਥਾਣੇ ਨੇ?
ਆਹੋ।
ਥਾਣਾ ਇਹ ਹੋਈ ਜਿੱਥੇ ਵੀ ਜਾਓ ਪੈਸਾ ਹੀ
ਪੈਸਾ ਜ਼ਿਆਦਾ ਨਾ ਮੂੰਹ ਮਾਰਦਾ ਨਹੀਂ।
ਤੇ ਆਹ ਤੇ ਮੈਂ ਨਾ ਮੇਰਾ ਜਿੱਥੋਂ ਤੱਕ ਮੈਨੂੰ ਲੱਗਦਾ ਨਾ ਹੁੰਦਾ ਸੀ ਆਪਦੀ ਸੱਸ ਨੂੰ ਕਹਿ ਫਿਰ ਜੇ ਛੇਤੀ ਬਣਾਉਣਾ ਤੇ ਲਿਆ ਪੈਸੇ, 2-3 ਹਜ਼ਾਰ ਰੁਪਈਏ ਤੇ ਬੈਠਾ ਹੋਣਾ ਇਹ।
ਇੰਨਾ ਬੜਾ ਸਰਕਾਰੀ ਤੇ 100 ਰੁਪਈਆ ਫੀਸ ਆ।
ਹਾਂ। ਤੇ ਸਾਡੇ ਚੌਂ ਉਹਨਾਂ ਦੇ ਵੀ ਇਹਨੇ 2000 ਖੜਿਆ ਸੀ, ਤੇ ਜਦੋਂ ਹਮੂ ਦੀ ਪੀਸੀਸੀ ਹੋਈ 500 ਉਦੋਂ ਖੜਿਆ।
ਤੇ ਬਣਦਾ ਤਾਂ 500 ਹੀ ਆ।
ਹਾਂ।
ਅੱਗੇ ਕਹਿੰਦੇ ਨੇ, ਅੱਗੇ ਬੱਲੂ ਵਾਰੀ ਉਹਦਾ ਦੋ ਵਾਰ 1000-1000 ਰੁਪਈਆ ਖੜਿਆ।
ਆਹੋ।
ਤੇ ਇੱਕ ਬੱਲੂ।
ਉਹ ਆਂਹਦਾ ਮੈਂ ਜਦੋਂ ਸਕੂਲੋਂ ਆਣ ਕੇ ਵੇਖਿਆ ਤਾਂ ਮੰਮੀ ਦਾ ਲਹੂ ਲਹੂ ਵਗਿਆ ਵਾ।
ਤੇ ਫੇਰ ਆਂਦਾ ਮੈਂ ਭੱਜ ਕੇ ਸਾਡੇ ਲਾਗੇ ਆਵਾਜ਼ ਦਿੱਤੀ ਹੈ।
ਨਹੀਂ ਨਹੀਂ, ਕਹਿੰਦਾ ਮੈਂ ਆਪਣੇ ਮਾਮੇ ਨੂੰ ਫੋਨ ਕੀਤਾ।
ਮਾਮੇ ਨੂੰ ਫੋਨ ਨਹੀਂ ਨਹੀਂ।
ਤੇ ਮਾਮਾ ਕਹਿੰਦਾ ਤੂੰ ਬਾਹਰ ਰੌਲਾ ਪਾ।
ਆਹੋ, ਮਾਮੇ ਨੂੰ ਫੋਨ ਕੀਤਾ ਆਹੋ, ਤੇ ਉਹ ਭੋਗ ਤੇ ਕਿਤੇ ਗਏ ਖਡੂਰ ਸਾਹਿਬ।
ਆਹੋ।
ਉਹਨੇ ਕਿਹਾ ਵੀ ਬਾਹਰ ਰੌਲਾ ਪਾ, ਤੇ ਗਵਾਂਢਣ ਆਈ ਤੇ ਉਹਨੇ ਵੇਖ ਕੇ ਤੇ ਫਿਰ ਪਿਓ ਨੂੰ ਫੋਨ ਲਾਇਆ।
ਆਹੋ।
ਤੇ ਪਿਓ ਆਂਦਾ ਵੀ ਜੇ ਮੈਨੂੰ ਘੜੀ ਲੱਗ ਜਾਣੀ ਆਉਂਦੇ ਨੂੰ, ਤੇ ਤੁਸੀਂ ਜੇ ਸਹਿਜ ਜੇ ਜੂਗੀ ਤੇ ਲੱਦ ਕੇ ਲੈ ਜਾਓ।
ਆਹੋ। ਆਹੋ।
ਤੇ ਮੁੱਕ ਤੇ ਉਦੋਂ ਕੀਤੀ ਤੇ ਸਾਹ ਲਾ ਕੇ ਵੜਤੀ ਕੰਜਰਾਂ ਨੇ।
ਇਹ ਲੋਕਾਂ ਕੀ ਰਹਿੰਦਾ ਮੁੰਡੇ।
ਮੈਂ ਕਹਿੰਦੀ ਕੌਣ ਹੈ ਉਹ, ਜੱਟ ਹੈ ਕਿ ਤਰਖਾਣ ਆ?
ਜੱਟ।
ਜੱਟ ਆ।
ਆ ਜਿੰਦੇ ਹੀ ਰਿਸ਼ਤੇਦਾਰ ਆ।
ਅੱਛਾ ਅੱਛਾ। ਤਰਖਾਨਾਂ ਦੀਆਂ ਤੇ ਮੈਂ ਮਧਰੀਆਂ ਮਧਰੀਆਂ ਮੋਟੀਆਂ ਮੋਟੀਆਂ ਜਿਹੀਆਂ ਵੇਖੀਆਂ ਮੁੱਕੀਆਂ, ਇਹ ਨਹੀਂ ਵੇਖੀ।
ਪਰ ਮੋਟੀ ਜੀ ਵਾਲੀ ਆ, ਲੱਗਦੀ ਤਰਖਾਣਾ ਵਰਗੀ।
ਹਾਂ। ਅੱਛਾ। ਉਹ ਕੀ ਗਈਆਂ ਤੇ ਕੁੱਤੇ ਦੀਆਂ ਭੁੱਖੇ ਨਾ ਗਈਆਂ।
ਦਾਦਾ ਸਿੱਧੀ ਤਰ੍ਹਾਂ ਹੁੰਦੀਆਂ ਹੀ ਤੇ ਲਾ ਸਿੱਧੀ ਤਰ੍ਹਾਂ ਫੇਰ ਬੀਜੀਆਂ।
ਅੱਛਾ। ਹਾਂ, ਸੜਦੀਆਂ ਨਹੀਂ ਪੈਂਦੀਆਂ ਸਬਜ਼ੀਆਂ, ਪਤਾ ਨਹੀਂ।
ਕੀ ਹੋਇਆ?
ਐਤਕੀ ਨਹੀਂ ਸੜਦੀਆਂ, ਕਿਸੇ ਦੀ ਨਹੀਂ ਸੜਨ ਡਈ। ਬਟਾਲੇ ਵਾਲੀਆਂ ਵੀ ਕਹਿਣ ਡੀਆਂ ਕਹਿੰਦੀਆਂ ਵੀ ਧੁੰਨ ਮਾੜੀ ਜੀ ਰੋਈ ਹੈ ਜੀ, ਨਹੀਂ ਜਾਂਦੀਆਂ ਮਰਨਾ ਹੀ ਭੁੱਜਦੀਆਂ ਜਾਂਦੀਆਂ।
ਤੇ ਕਿਹੜੀਆਂ ਉੱਥੇ ਬਾਜ਼ਾਰੋਂ ਉਹਨਾਂ ਨੇ
ਅਸੀਂ 10 ਗੱਲਾਂ ਸੀ ਸਾਡੇ ਤੇ 10 ਚ ਸੱਤ ਹੀ ਰਹਿ ਗਈਆਂ।
ਤੇ ਉਹ ਭੈਣਾ ਸਾਡੀ ਇੱਕ ਤੁਰੀ ਆ ਤੇ ਉਹ ਵੀ ਇੱਕ ਵੀ ਸੜ ਗਈ ਤੇ ਦੋ ਸਾਡੇ ਤਿੰਨ ਉੱਗੀਆਂ, ਉਹ ਕੀ ਤੁਰੀਆਂ ਤੇ ਇੱਕ ਹਰੇ ਕੀ ਆ ਵੀ ਨਹੀਂ ਉੱਗਦੀਆਂ।
ਕੀ ਆਦੀਆਂ? ਸਾਡੇ ਵੀ ਹੁਣ ਘਰ ਵਾਲੀਆਂ ਤੁਰੀਆਂ, ਕੱਦੂਆਂ ਦੀਆਂ ਸਾਡੇ ਕੋਲ ਤੁਰ ਪਈਆਂ, ਇੱਕ ਕੱਦੂਆਂ ਦੀ ਸੜ ਗਈ ਤੇ ਦੋ ਕੀ ਤੁਰ ਜਾਂਦੀਆਂ ਭੁੱਜ ਹੀ ਗਈਆਂ।
ਹਾਂ। ਤੇ ਕੱਦੂ ਜਿਹੜੇ ਸਾਡੀਆਂ ਇਹ ਆਪ ਹੀ ਮਾਰਾ ਜੀ ਤੇ ਬਾਹ ਪਾਉਂਦੀ ਤੇ ਉਹਨਾਂ ਦੀਆਂ ਨੀ ਵਾਲੀ ਹਰੇ ਦੀਆਂ ਨੇ।
ਆਹੋ। ਅੱਛਾ।
ਤੇ ਕਰੇਲੇ ਸਾਡੀਆਂ ਉਹ ਜਿੰਨੀਆਂ ਆਈਆਂ ਜਿਹੜੇ ਸ਼ਹਿਰੋਂ ਲਿਆਂਦੀਆਂ ਵੱਲਾਂ ਤੇ ਆਹ ਸਾਡੇ ਤਿੰਨ ਵੱਲਾਂ ਹੁਣ ਉੱਗੀਆਂ ਵਾ।
ਆਹੋ। ਆਪਦੀਆਂ ਇਹ?
ਤੇ ਹਾਂ, ਇਹ ਆ
ਤੇ ਜਿਹੜੀਆਂ ਸ਼ਹਿਰ ਵਾਲੀਆਂ ਕਿਹੜੀਆਂ?
ਉਹ ਦੋ ਲਾਈਆਂ ਤੇ ਇੱਕ ਉਹ ਉੱਥੇ ਮੋਟੀ ਪਤਲੀਆਂ ਪਤਲੀਆਂ ਵਾਲਾਂ ਵਰਗੀਆਂ।
ਹਾਂ। ਆਹੋ।
ਸਾਡੇ ਬਤਾਊਂ ਫੁੱਲ ਲੱਗੀ ਜਾਂਦੇ, ਝੜੀ ਜਾਂਦੇ, ਕਦੋਂ ਦੀ ਮੈਂ ਆਈ ਨਾ ਬਾਹਰੋਂ।
ਆਹੋ, ਸਾਡੇ ਬੂਟੇ ਦੇ ਕਿੱਡੇ ਕਿੱਡੇ ਹੋਏ ਨਾ।
ਤੇ ਭਲਾ ਇੰਨੇ ਬੂਟੇ ਨੂੰ ਕੋਈ ਅੱਜ ਵੀ ਖਲੋ ਗਏ ਤੇ ਇੱਥੇ ਰੋਡ ਤੇ ਦਵਾਈ ਵਾਲੇ ਕੋਲ ਗਈ ਤੇ ਉਹ ਆਂਦਾ ਵੀ ਮੈਂ ਇਹਨੂੰ ਨੀ ਪਤਾ ਮੁੰਡਾ।
ਹੂੰ।
ਲਓ ਜੀ, ਕਣਕਾਂ ਜਿਹੜੀਆਂ ਹੈਗੀਆਂ ਆ ਪੱਕਣੀਆਂ, ਪੱਕ ਗਈਆਂ।
ਵਾਹ
ਬਸ 3 ਦਿਨ ਰਹਿ ਗਏ ਵਿਸਾਖੀ ਦੇ।
ਇਹਨੇ ਪਕਾਉਣੀ ਆ ਸਾਡੇ ਥੋੜੀ
ਇਹੋ ਹੀ ਇਹ ਵੀ ਆਂਦਾ ਸੀ ਨਾ ਮੈਂ ਆਂਦਾ ਮੈਂ ਕਿਹਾ ਚੱਲ ਏਡਾ ਸੋਹਣਾ ਤੇ ਕਿੰਨਾ ਖਰਾਬ ਹੋ ਜਾਣਾ ਸੜ ਜਾਣਾ ਵੀ ਪਰੇ ਪਰੇ ਸੜ ਗਿਆ।
ਹਵਾ ਦੇਖੋ ਕਿੰਨੀ ਆ ਰਹੀ ਆ, ਬਹੁਤ ਜ਼ਿਆਦਾ ਹਵਾ, ਹਵਾ ਵੀ ਬਹੁਤ ਜ਼ਿਆਦਾ ਆ ਰਹੀ ਹੈ।
ਇਹ ਆਂਦਾ ਹੁਣ ਹਨੇਰੀਆਂ ਵਗਣੀਆਂ ਤੇ ਤੀਰ ਪੈ ਪੈ ਕਣਕ ਲੰਮੇ ਪੈ ਜਾਂਦੀ ਤੇ
ਆਓ ਅਜੂਨੀ ਖੇਡਦੀ ਪਈ ਆ।
ਤੇ ਆਂਦਾ ਇੰਨੇ ਕੁ ਥਾਂ ਨੂੰ ਕੱਲ ਨੂੰ ਕੀ ਪਰਾਂ ਵਾਧੂ ਪੱਠੇ।
ਅਜੂਨੀ,
ਆ ਗਿਆ ਮੈਂ
ਉਹ ਨਵੀਂ ਵੱਢ ਲਈ ਹੁਣ।
ਅਜੂਨੀ।
ਉਹਦੇ ਕਿੱਡਾ ਕੁ ਗੱਲਾਂ ਨਾ
ਹਾਏ ਹਾਏ ਹਾਏ।
ਹਾਂ।
ਮੰਮੀ।
ਕੱਚੀ ਪੱਕੀ ਸਬਜ਼ੀ, ਕੱਚੀ ਪੱਕੀ ਸਬਜ਼ੀ ਖਾਣ ਦਾ ਜਿਹੜਾ ਮਜ਼ਾ ਹੈ ਨਾ, ਬਹੁਤ ਜ਼ਿਆਦਾ ਮਜ਼ਾ ਹੈ, ਬਹੁਤ ਜ਼ਿਆਦਾ ਮਜ਼ਾ ਆਉਂਦਾ।
ऐसे नहीं बजेगी जी, इसको ऐसे ऐसे यूज करें।
ਮੰਮਾ, ਇਹ ਬਤਾ ਦੇ ਚਲੋ।
ਲਾ ਦਿੰਨਾ ਆ ਪੁੱਤ। ਰੋਟੀ ਖਾਓਗੇ? ਰੋਟੀ ਪਾ ਕੇ ਦੇਵਾਂ? ਹਾਂ।
ਬਾਅਦ ਵਿੱਚ ਖਾਊਂਗਾ।
ਕਦੋਂ ਬਾਅਦ ਵਿੱਚ ਪੁੱਤ? ਫਿਰ ਠੰਡੀ ਹੋ ਜਾਂਦੀ ਆ।
ਠੀਕ ਆ, ਹੁਣੇ ਖਾਊਂਗਾ।
ਹਾਂ, ਹੁਣੇ ਖਾ ਲਓ।
ਕਦੋਂ ਸੁਣਾ ਮੰਮੀ ਜੀ।
ਚੁੱਲ੍ਹੇ ਤੇ ਕੰਮ ਕਰਨ ਦਾ ਵੀ ਆਪਣਾ ਵੱਖਰਾ ਹੀ ਨਜ਼ਾਰਾ ਆ।
ਹਾਈ।
ਚਲੋ।
ਲਓ ਜੀ, ਆਪਾਂ ਬਣਾਉਂਦੇ ਪਏ ਸੀਗੇ ਕੱਦੂ ਦੀ ਸਬਜ਼ੀ ਤੇ ਸਬਜ਼ੀ ਜਿਹੜੀ ਹੈਗੀ ਸੀ ਉਹ ਗਈ ਸੀਗੀ ਬਣ, ਕਿਉਂਕਿ ਤੇ ਕਿਉਂ ਆਪਾਂ ਅੱਜ ਲੈ ਕੇ ਆਏ ਸੀਗੇ ਬਾਜ਼ਾਰ ਤੋਂ ਸਬਜ਼ੀ, ਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਚੁੱਲ੍ਹੇ 'ਤੇ ਹੀ ਬਣਾਉਂਦੇ ਹੈਗੇ ਹਾਂ, ਕਿਉਂਕਿ ਬੜੀ ਠੰਡੀ ਠੰਡੀ ਜਿਹੀ ਹਵਾ ਆਈ ਜਾਂਦੀ ਸੀਗੀ ਬਾਹਰ, ਤੇ ਨਾਲੇ ਚੁੱਲ੍ਹੇ 'ਤੇ ਕੰਮ ਕਰਨ ਦਾ ਜਿਹੜਾ ਮਜ਼ਾ ਹੈ ਨਾ, ਉਹ ਅਲੱਗ ਹੀ ਹੁੰਦਾ ਆ। ਤੇ ਕਿਉਂਕਿ ਫਿਰ ਮਜ਼ਾ ਵੀ ਆਉਂਦਾ ਆ ਤੇ ਰੋਟੀ ਪਾਣੀ ਖਾਣ ਦਾ ਵੀ ਆਪਾਂ ਨੂੰ ਕਿ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ ਨਾ, ਕਿਉਂਕਿ ਇੱਕ ਰੋਟੀ ਹੁੰਦੀ ਆ ਤੇ ਰੋਟੀ ਲਈ ਆਪਾਂ ਭੱਜ ਦੌੜ ਕਰਦੇ ਹਾਂ, ਹੈ ਨਾ। ਤੇ ਜੇ ਆਪਾਂ ਉਸ ਨੂੰ ਹੀ ਨਾ ਸਵਾਦ ਨਾਲ ਖਾ ਸਕੇ, ਹੈ ਨਾ, ਫਿਰ ਆਪਾਂ ਨੂੰ ਕੀ ਫਾਇਦਾ, ਹੈ ਨਾ, ਐਵੇਂ ਜੇ ਆਪਾਂ ਚੰਗਾ ਖਾ ਨਹੀਂ ਸਕਦੇ, ਹੈ ਨਾ, ਤੇ ਫਿਰ ਇੰਨੀ ਭੱਜ ਨੱਸ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਆਪਣਾ। ਤੇ ਫਿਰ ਜੀ ਆਪਾਂ ਇੱਥੇ ਰੋਟੀ ਜਿਹੜੀ ਹੈਗੀ ਸੀ ਕਿ ਮੈਂ ਲਾਹੁਣ ਲੱਗੀ ਸੀਗੀ। ਤੇ ਮੈਨੂੰ ਹਮੇਸ਼ਾ ਹੁੰਦਾ ਹੈ ਕਿ ਚਲੋ ਭਾਵੇਂ ਆਪਣੇ 'ਤੇ ਮਾੜਾ ਸਮਾਂ ਹੈ, ਭਾਵੇਂ ਚੰਗਾ ਸਮਾਂ ਹੈ, ਪਰ ਜੋ ਵੀ ਆਪਣਾ ਖਾਣਾ ਪੀਣਾ ਨਾ, ਉਹ ਆਪਣੀ ਮਰਜ਼ੀ ਮੁਤਾਬਕ ਖਾਓ ਪੀਓ, ਨਾ ਕਿ ਕਿਸੇ ਦੀ ਪ੍ਰੈਸ਼ਰ 'ਚ ਆ ਕੇ ਖਾਣਾ ਪੀਣਾ ਛੱਡ ਦਿਓ। ਤੇ ਆਪਾਂ ਜੀ ਕਰਦੇ ਪਏ ਸੀਗੇ, ਤੇ ਹੁਣ ਵੀ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਆ ਰਹੀ ਹੈ। ਮੈਂ ਐਡੀਟਿੰਗ ਕਰਦੀ ਪਈ ਹਾਂ, ਬਾਹਰ ਹੀ ਖੜ੍ਹੀ ਸੀਗੀ। ਫਿਰ ਲਾਉਣ ਲੱਗ ਪਏ ਸੀਗੇ ਆਪਾਂ ਰੋਟੀ, ਤੇ ਕਾਫੀ ਟਾਈਮ ਹੋ ਗਿਆ ਸੀਗਾ, 6:30 ਵਜੇ ਦਾ ਟਾਈਮ ਸੀਗਾ ਇੱਥੇ। ਤੇ ਆਪਾਂ ਰੋਟੀ ਵੀ ਨਾਲ ਦੀ ਨਾਲ ਹੀ ਲਾ ਕੇ ਤੇ ਅਜੂਨੀ ਨੂੰ ਮੈਂ ਕਿਹਾ ਕਿ ਤੁਸੀਂ ਖਾ ਲਓ ਪੁੱਤਰ ਜੀ ਰੋਟੀ, ਤੇ ਕਹਿੰਦੀ ਮੰਮਾ ਨਹੀਂ, ਪਹਿਲਾਂ ਮੈਂ ਕਾਰਟੂਨ ਦੇਖਣੇ ਹੈਗੇ ਆ, ਫਿਰ ਮੈਂ ਰੋਟੀ ਖਾਣੀ ਹੈਗੀ ਆ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਮੌਸਮ ਬਹੁਤ ਠੰਡਾ ਠੰਡਾ ਸੀਗਾ, ਲੱਗਦਾ ਹੈ ਕਿ ਕੱਲ੍ਹ ਨੂੰ ਸ਼ਾਇਦ ਜਿਹੜੀ ਬਾਰਿਸ਼ ਆਉਣ ਦੀ ਸੰਭਾਵਨਾ ਹੈਗੀ ਆ। ਤੇ ਮੈਂ ਦੋ ਤਿੰਨ ਪੈੜੇ ਜਿਹੜੇ ਹੈਗੇ ਉਹ ਪਹਿਲਾਂ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਚੁੱਲ੍ਹੇ 'ਤੇ ਫਿਰ ਜਲਦੀ ਜਲਦੀ ਜਿਹੜੀ ਰੋਟੀ ਆ ਹੈ ਨਾ, ਤੇ ਕਿਉਂਕਿ ਚੁੱਲ੍ਹੇ ਦੀ ਜਿਹੜੀ ਅੱਗ ਆ ਉਹ ਥੋੜ੍ਹੀ ਜਿਹੀ ਤੇਜ਼ ਹੁੰਦੀ ਹੈ ਤੇ ਰੋਟੀ ਜਿਹੜੀ ਉਸ ਨਾਲ ਸਲੋਅ ਬਣਦੀ ਹੈਗੀ ਆ। ਤੇ ਫਿਰ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਪਏ ਸੀਗੇ ਤੇ ਨਾਲ ਨਾਲ ਜਿਹੜੀ ਹੈਗੀ ਆ ਆਪਾਂ ਰੋਟੀ ਜਿਹੜੀ ਹੈਗੀ ਸੀਗੀ ਉਹ ਮੈਂ ਲਾਈ ਜਾਂਦੀ ਸੀਗੀ। ਤੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ। ਤੇ ਫਿਰ ਜੀ ਮੈਂ ਇੱਥੇ ਗੱਲਾਂ ਬਾਤਾਂ ਕਰਦੀ ਕਰਦੀ ਨਾਲ ਹੀ ਰੋਟੀ ਜਿਹੜੀ ਹੈਗੀ ਸੀਗੀ ਉਸ ਨੂੰ ਲਾਈ ਜਾਂਦੀ ਸੀਗੀ ਤੇ ਨਾਲ ਨਾਲ ਹੈਗੇ ਜਿਹੜੇ ਮੈਂ ਤੇ ਮੰਮੀ ਗੱਲਾਂ ਕਰਦੇ ਪਏ ਸੀਗੇ। ਤੇ ਚਲੋ ਜੀ, ਤੁਸੀਂ ਬਣੇ ਰਹੋ ਆਪਣੇ ਵਲੌਗ ਨਾਲ ਇਸ ਤਰ੍ਹਾਂ ਹੀ ਤੇ ਵਲੌਗ ਨੂੰ ਕਰਿਆ ਕਰੋ ਇੰਜੋਏ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਸਾਰੇ ਜਾਣੇ ਕਰਿਆ ਕਰੋ। ਇਸ ਤਰ੍ਹਾਂ ਹੀ ਆਪਣਾ ਸਾਥ ਦਿੰਦੇ ਰਿਹਾ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਣੇ ਆਪਣਾ ਧਿਆਨ ਰੱਖਿਓ।
ਆ ਮੰਮੀ, ਇਹ ਜੂਨੀ ਨੂੰ ਮੈਂ ਰੋਟੀ ਪਾ ਕੇ ਦਿੰਨੀ ਆ ਤੇ ਲੈ ਜਿਓ।
ਮੱਛਰ ਵਗੈਰਾ ਜਿਹੜਾ ਹੈਗਾ ਸੀਗਾ ਬਹੁਤ ਹੀ ਜ਼ਿਆਦਾ ਘੱਟ ਸੀਗਾ ਅੱਜ, ਕਿਉਂਕਿ ਠੰਡੀ ਠੰਡੀ ਹਵਾ ਸੀਗੀ ਤਾਂ ਕਰਕੇ। ਤੇ ਇੱਕ ਸ਼ਾਇਦ ਕਿ ਕੰਧਾਂ ਦੇ ਨਾਲ ਜਿਹੜਾ ਹੁੰਦਾ ਨਾ ਉਹ ਮੱਛਰ ਘੱਟ ਹੁੰਦਾ ਹੈ, ਕਿਉਂਕਿ ਕੰਧਾਂ ਜ਼ਿਆਦਾ ਗਰਮ ਹੁੰਦੀਆਂ ਨਾ ਤਾਂ ਕਰਕੇ। ਤੇ ਉੱਧਰ ਵਾਲੀ ਸਾਈਡ 'ਤੇ ਵੀ ਮੱਛਰ ਜਿਹੜਾ ਹੈਗਾ ਸੀਗਾ ਬਹੁਤ ਜ਼ਿਆਦਾ ਘੱਟ ਸੀਗਾ, ਇੱਕ ਸੇਕ ਪੈਂਦਾ ਸੀਗਾ ਤੇ ਚੁੱਲ੍ਹੇ ਦਾ, ਤੇ ਤਾਂ ਕਰਕੇ। ਤੇ ਇੱਥੇ ਮੰਮੀ ਵੀ ਆ ਗਏ ਸੀਗੇ ਆਪਣੇ, ਤੇ ਮੰਮੀ ਖਾਣ ਲੱਗ ਪਏ ਸੀਗੇ ਰੋਟੀ। ਮੰਮੀ ਕਹਿੰਦੇ ਕਿ ਮੈਂ ਵੀ ਰੋਟੀ ਖਾ ਲਾਂ, ਹੈ ਨਾ। ਤੇ ਕਿਉਂਕਿ ਗਰਮ ਗਰਮ ਰੋਟੀ ਖਾਣ ਦਾ ਜਿਹੜਾ ਸਵਾਦ ਆ ਨਾ, ਉਹ ਬਿਲਕੁਲ ਠੰਡੀ ਰੋਟੀ ਦਾ ਖਾਣ ਦਾ ਸਵਾਦ ਹੀ ਨਹੀਂ ਆਉਂਦਾ ਹੈਗਾ। ਤੇ ਠੰਡੀ ਰੋਟੀ ਆਪਣੇ ਕੋਲੋਂ ਖਾਧੀ ਵੀ ਨਹੀਂ ਜਾਂਦੀ ਹੈਗੀ, ਬਸ ਦੋ ਜਾਂ ਤਿੰਨ ਫੁਲਕੇ ਖਾਧੇ ਜਾਂਦੇ ਹੈਗੇ ਨੇ। ਜੇ ਗਰਮ ਗਰਮ ਹੋਵੇ ਤਾਂ ਆਪਾਂ ਥੋੜ੍ਹੀ ਜਿਹੀ ਵੱਧ ਰੋਟੀ ਖਾ ਲਈਦੀ, ਇੱਕ ਦੋ ਫੁਲਕਾ ਆਪਾਂ ਵੱਧ ਖਾ ਲੈਂਦੇ ਹੁੰਦੇ ਹਾਂ। ਤੇ ਫਿਰ ਜੇ ਇਸ ਤਰ੍ਹਾਂ ਹੀ ਮੈਂ ਬਸ ਰੋਟੀਆਂ ਲਾਈ ਜਾਂਦੀ ਸੀਗੀ, ਮੰਮੀ ਖਾਈ ਜਾਂਦੇ ਸੀਗੇ। ਉੱਧਰੋਂ ਅਜੂਨੀ ਨੂੰ ਵੀ ਆਪਾਂ ਪਾ ਕੇ ਦਿੱਤੀ ਸੀਗੀ, ਅਜੂਨੀ ਵੀ ਖਾਣ ਲੱਗ ਪਈ ਸੀਗੀ। ਅਜੂਨੀ ਨਾਲ ਨਾਲ ਦੇਖਦੀ ਪਈ ਸੀਗੀ ਕਾਰਟੂਨ, ਤੇ ਫਿਰ ਜੇ ਆਪਾਂ ਵੀ ਰੋਟੀ ਲਾ ਲਈ ਤਾਂ ਆਪਾਂ ਵੀ ਖਾਣ ਲੱਗ ਪਏ।
ਰੋਟੀ ਖਾਣ ਦਾ ਮਜ਼ਾ ਚੁੱਲ੍ਹੇ ਦੇ ਕੋਲੇ ਬਹੁਤ ਜ਼ਿਆਦਾ ਆਉਂਦਾ ਆ। ਮੈਂ ਇਹ ਐਕਸਪੀਰੀਅੰਸ ਜਿਹੜਾ ਹੈਗਾ ਨਾ ਬੜੀ ਦੇਰ ਤੋਂ ਸ਼ੁਰੂ ਕੀਤਾ ਹੈ ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ।
ਚਲੋ ਜੀ, ਆਪਣੀ ਰੋਟੀਆਂ ਜਿਹੜੀ ਹੈਗੀਆਂ ਨਾ ਪੱਕ ਗਈਆਂ ਨੇ। ਇਹ ਮੈਂ ਰੋਟੀ ਰਾੜੀ ਆ ਥੋੜ੍ਹੀ ਜਿਹੀ ਆਪਣੀ ਆਹ ਵਾਲੀ ਰਾੜ ਕੇ, ਇੱਕ ਮੈਂ ਵੈਸੇ ਹੀ ਛੱਡੀ ਹੋਈ ਆਪਣੀ ਰੋਟੀ। ਆਪਾਂ ਸਬਜ਼ੀ ਲਈ ਆ ਪਾ, ਹੁਣ ਆਪਾਂ ਮੱਖਣੀ ਲਈਏ ਪਾ।
ਮਜ਼ਾ ਆ, ਉਹ ਅਲੱਗ ਹੀ ਹੁੰਦਾ ਖਾਣਾ। ਹਰੀਆਂ ਮਿਰਚਾਂ ਅੱਜ ਮੈਂ ਦੱਬ ਦੱਬ ਕੇ ਪਾਈਆਂ ਹੋਈਆਂ ਨੇ ਸਬਜ਼ੀ 'ਚ। ਬਹੁਤ ਸਵਾਦ ਸਬਜ਼ੀ ਬਣੀ ਹੈ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ thanks for watching my video ਤੇ ਮਿਲਦੇ ਹਾਂ ਜੀ ਚਲੋ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care.